ਕਹਿਰ ਦੀਆਂ ਅਗਲੀਆਂ ਤਸਵੀਰਾਂ ਨੇ। ਹਲਕਾ ਸੁਲਤਾਨਪੁਰ ਲੋਧੀ, ਪਿੰਡ ਮੰਡ। ਇਹ ਬੇੜੀ ਹੈ, ਇਹੀ ਰਸਤਾ ਹੈ ਹੁਣ ਜ਼ਿੰਦਗੀ ਨੂੰ ਗੁਜ਼ਾਰਨ ਦਾ। ਔਰ ਤੁਸੀਂ ਦੇਖ ਪਾਓਗੇ ਕਿ ਇਹ ਬੇੜੀ ਇੱਕ ਘਰ ਦੇ ਬਾਹਰ ਮੌਜੂਦ ਹੈ, ਨਿੱਜੀ ਬੇੜੀ ਹੈ, ਛੋਟੀ ਬੇੜੀ ਹੈ। ਜੇਕਰ ਹੁਣ ਕਿਸੇ ਨੇ ਘਰੋਂ ਜਾਣਾ ਹੈ ਤਾਂ ਇਸ ਬੇੜੀ ਦਾ ਸਹਾਰਾ ਲੈਣਾ ਪਏਗਾ। ਇੱਕ ਇਹੋ ਜਿਹੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਸਿਰਫ ਮਾਨਵੀ ਜ਼ਿੰਦਗੀ ਨਹੀਂ, ਜਾਨਵਰਾਂ ਦੀ ਜ਼ਿੰਦਗੀ ਵੀ ਦਾਅ ਤੇ ਹੈ। ਇਹ ਬਹੁਤ ਹੀ ਭਾਵੁਕ ਕਰਨ ਵਾਲੀ ਤਸਵੀਰ ਹੈ। ਇੱਕ ਛੋਟਾ ਜਾਨਵਰ ਜੋ ਕਿ ਪਾਣੀ ਦੇ ਕਿਨਾਰੇ ਫਸਿਆ ਹੋਇਆ ਹੈ ਔਰ ਕਿਤੇ ਨਾ ਕਿਤੇ ਇਸ ਪਾਣੀ ਦੇ ਡਰ ਤੋਂ ਡਰਿਆ ਹੋਇਆ ਹੈ, ਪਰ ਫਿਰ ਵੀ ਜ਼ਿੰਦਗੀ ਦੀ ਇਸ ਮੁਸ਼ਕਲ ਦੇ ਵਿੱਚ ਆਪਣੇ ਆਪ 'ਚ ਮੌਜੂਦ ਹੈ। ਹੁਣ ਤੁਹਾਨੂੰ ਇਸ ਘਰ ਦੇ ਅੰਦਰ ਲੈ ਕੇ ਚੱਲਦੇ ਹਾਂ। ਘਰ ਦੇ ਅੰਦਰ ਲਿਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਚਾਰ ਚਫੇਰੇ ਦਿਖਾ ਦਿੰਨੇ ਆ। ਚਾਰ ਚਫੇਰੇ ਤੁਹਾਨੂੰ ਸਿਰਫ ਪਾਣੀ ਨਜ਼ਰ ਆ ਰਿਹਾ ਹੋਵੇਗਾ। ਦਰਿਆ ਬਿਆਸ ਦਾ ਪਾਣੀ ਹੈ ਔਰ ਇਸ ਦੀ ਤਬਾਹੀ ਦਾ ਮੰਜ਼ਰ ਹੈ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਹਰ ਸੁਵਿਧਾ ਜਿਹੜੀ ਹੈ ਜ਼ਿੰਦਗੀ ਨੂੰ ਜੀਣ ਵਾਲੀ, ਉਹ ਪ੍ਰਭਾਵਿਤ ਹੈ। ਚਾਹੇ ਬਿਜਲੀ ਦੇ ਖੰਭਿਆਂ ਦੀ ਗੱਲ ਕਰ ਲਈਏ ਜਾਂ ਮੋਟਰਾਂ ਦੀ ਗੱਲ ਕਰ ਲਈਏ, ਤਾਂ ਚਾਰ ਚੁਫੇਰੇ ਪਾਣੀਆਂ ਦੇ ਵਿੱਚ ਬਚਿਆ ਕੀ ਹੈ? ਇਹ ਘਰ। ਇਸ ਘਰ ਦੇ ਅੰਦਰ ਚੱਲਦੇ ਹਾਂ, ਇਸ ਡੇਰੇ ਦੇ ਅੰਦਰ ਚੱਲਦੇ ਹਾਂ, ਜਿੱਥੇ ਜ਼ਿੰਦਗੀ ਜੀਤੀ ਜਾ ਰਹੀ ਹੈ ਔਰ ਪਹਿਲਾਂ ਵੀ ਇੱਥੇ ਜ਼ਿੰਦਗੀ ਖੁਸ਼ਹਾਲ ਤਰੀਕੇ ਨਾਲ ਜੀਤੀ ਜਾ ਰਹੀ ਸੀ, ਪਰ ਇਸ ਪਾਣੀ ਦੇ ਪ੍ਰਕੋਪ ਨੇ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਦੌਰ ਵਧਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਮਸ਼ੀਨਰੀਆਂ ਫਸ ਗਈਆਂ ਨੇ, ਹੁਣ ਪਾਣੀ ਦੇ ਵਿੱਚ ਮੌਜੂਦ ਨੇ, ਜੋ ਕਿ ਕਿਤੇ ਖੇਤੀ ਲਈ ਕੰਮ ਲਿਆਂਦੀਆਂ ਜਾਂਦੀਆਂ ਸੀ, ਪਰ ਇਸ ਵੇਲੇ ਇਹ ਫਸ ਗਈਆਂ ਨੇ ਪਾਣੀ ਦੇ ਪ੍ਰਭਾਵ ਦੇ ਵਿੱਚ। ਇਹ ਘਰ ਦੇ ਬਾਹਰ ਦਾ ਮੰਜ਼ਰ ਹੈ, ਜਿੱਥੇ ਕਿਸੇ ਨਾ ਕਿਸੇ ਤਰੀਕੇ ਬਚਾਇਆ ਗਿਆ ਹੈ ਕਿ ਘਰ ਦੇ ਅੰਦਰ ਨਾ ਪਾਣੀ ਚਲਾ ਜਾਵੇ, ਕਿਉਂਕਿ ਘਰ ਦੇ ਚਾਰੋਂ ਪਾਸੇ ਪਾਣੀ ਹੀ ਪਾਣੀ ਹੈ। ਹੁਣ ਤੁਹਾਨੂੰ ਘਰ ਦੀਆਂ ਅਗਲੀਆਂ ਤਸਵੀਰਾਂ ਦਿਖਾਉਂਦੇ ਹਾਂ। ਇਹ ਘਰ ਦੇ ਅੰਦਰ ਟਰੈਕਟਰ ਹੈ। ਘਰ ਦੇ ਅੰਦਰ ਰਹਿਣ ਲਈ ਜੋ ਮਾਨਵੀ ਜ਼ਿੰਦਗੀ 'ਚ ਚਾਹੀਦਾ ਹੈ, ਉਹ ਸਾਰੀ ਸੁੱਖ ਸੁਵਿਧਾ ਉਪਲਬਧ ਹੈ। ਘਰ ਦੇ ਵਿੱਚ ਕਮਰੇ, ਰਸੋਈ, ਸਭ ਕੁਝ ਬਣਿਆ ਹੋਇਆ ਹੈ ਔਰ ਇਹ ਸਭ ਕੁਝ ਹਜੇ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਲੋਕ ਜਿਹੜੇ ਇਸ ਘਰ 'ਚ ਰਹਿ ਰਹੇ ਨੇ, ਇਸ ਘਰ ਤੋਂ ਬਾਹਰ ਨਿਕਲਣ 'ਚ ਬੇਬਸ ਹੋ ਚੁੱਕੇ ਨੇ। ਇੱਥੇ ਹੀ ਖਤਮ ਨਹੀਂ ਹੁੰਦੀ ਇਹ ਕਹਾਣੀ। ਇਸ ਦੇ ਨਾਲ ਨਾਲ ਤੁਹਾਨੂੰ ਤਸਵੀਰਾਂ 'ਚ ਅੱਗੇ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇਖੋ, ਜਦੋਂ ਇਨਸਾਨ ਰਹਿੰਦਾ ਹੈ ਤਾਂ ਆਪਣਾ ਸਾਰਾ ਉਹ ਤਾਮ ਝਾਮ ਬਣਾ ਕੇ ਰੱਖਦਾ ਹੈ। ਤਾਂ ਇਹ ਪਸ਼ੂ ਨੇ, ਇਹ ਪਸ਼ੂ ਵੀ ਇਸ ਕਰੋਪੀ ਦਾ ਹਿੱਸਾ ਬਣ ਚੁੱਕੇ ਨੇ। ਇਹ ਵੀ ਕਿਤੇ ਨਾ ਕਿਤੇ ਆਪਣੇ ਖਾਣ ਪੀਣ ਔਰ ਆਪਣੀ ਪਸ਼ੂ ਖੁਰਾਕ ਤੋਂ ਵਾਂਝੇ ਨੇ, ਪਰ ਫਿਰ ਵੀ ਇਨਸਾਨ ਦੇ ਨਾਲ ਜਾਨਵਰ ਦਾ ਰਿਸ਼ਤਾ ਪੁਰਾਣਾ ਹੈ, ਤਾਂ ਜ਼ਿੰਦਗੀ ਦੀ ਉਮੀਦ ਦੇ ਵਿੱਚ ਇਹ ਵੀ ਇੱਥੇ ਮੌਜੂਦ ਨੇ। ਹੁਣ ਅਗਲੀਆਂ ਤਸਵੀਰਾਂ ਇਸ ਘਰ ਦੀਆਂ ਨੇ, ਇਸ ਡੇਰੇ ਦੀਆਂ ਨੇ। ਇਸ ਘਰ ਦੇ ਜੀ ਵੀ ਮੌਜੂਦ ਨੇ, ਇੱਥੋਂ ਦੇ ਲੋਕ ਵੀ ਮੌਜੂਦ ਨੇ, ਜਿਹੜੇ ਇਹਨਾਂ ਦਾ ਹਾਲ ਚਾਲ ਪੁੱਛਣ ਲਈ ਪਹੁੰਚੇ ਨੇ। ਤਾਂ ਸਭ ਤੋਂ ਪਹਿਲਾਂ ਘਰ ਦੇ ਜੀਆਂ ਨਾਲ ਗੱਲ ਕਰ ਲੈਂਦੇ ਆ। ਇਹ ਕਿਹੜਾ ਪਿੰਡ ਵੱਜਦਾ ਹੈ ਜੀ ਔਰ ਕਿਹੜਾ ਪਿੰਡ ਵੱਜਦਾ ਹੈ?
ਬਾਊਪੁਰ ਕਦੀਮ।
ਬਾਊਪੁਰ ਕਦੀਮ ਵੱਜਦਾ ਹੈ। ਇਹ ਕੁਝ ਦਿਨ ਪਹਿਲਾਂ ਕੀ ਹਾਲਾਤ ਸੀ?
ਮੰਦੇ ਹੀ ਸੀ ਪਹਿਲਾਂ ਵੀ, 1.5 ਮਹੀਨਾ ਹੋ ਗਿਆ ਇਹੋ ਹੀ ਹਾਲ।
ਤੇ ਕੁਝ ਦਿਨਾਂ ਦੇ ਵਿੱਚ ਪਾਣੀ ਜ਼ਿਆਦਾ ਵੱਧ ਗਿਆ?
ਹੁਣ ਜ਼ਿਆਦਾ ਵੱਧ ਗਿਆ, ਅੱਜ 5 ਦਿਨ ਹੋ ਗਏ ਪਾਣੀ ਵਧੇ ਨੂੰ, ਬਹੁਤ ਜ਼ਿਆਦਾ ਵੱਧ ਗਿਆ।
ਤੇ ਆਣਾ ਜਾਣਾ ਕਿਸ ਤਰ੍ਹਾਂ ਹੁੰਦਾ ਹੈ ਤੁਹਾਡਾ?
ਬਹੁਤ ਮੁਸ਼ਕਲ ਹੈ। ਆਉਣਾ ਜਾਣਾ ਕਿੱਥੇ, ਘਰੇ ਬੈਠੇ ਹਾਂ, ਬੇੜੀਆਂ ਤੇ ਜਾਂਦੇ ਹਾਂ।
ਤੇ ਬਾਲ ਬੱਚੇ?
ਬਾਲ ਬੱਚੇ ਬਾਹਰ ਕੱਢੇ।
ਅੱਛਾ, ਤੇ ਜ਼ਿੰਦਗੀ ਜਦੋਂ ਇਹ ਪਾਣੀ ਵੱਧਦਾ ਹੈ ਫਿਰ ਡਰ ਵੀ ਵੱਧਦਾ ਹੈ?
ਡਰ ਵੱਧਦਾ, ਵੱਧਦਾ ਕਿਉਂ ਨਹੀਂ, ਬਹੁਤ ਵੱਧਦਾ। ਵੀ ਰਾਤ ਨੂੰ ਕਰਕੇ ਹੀ ਬਣੂਗਾ।
ਹੁਣ ਇਹ ਲੋਕ ਤੇ ਸਰਕਾਰ ਤਾਂ ਇਹ ਕਹਿੰਦੀ ਹੈ ਵੀ ਘਰ ਬਾਰ ਛੱਡੋ ਤੇ ਆ ਜਾਓ, ਤੇ ਤੁਸੀਂ ਕਿਉਂ ਨਹੀਂ ਜਾਂਦੇ?
ਕਿੱਥੇ ਜਾਈਏ? ਕਿੱਥੇ ਸਾਨੂੰ ਦੇਣਗੇ ਕੋਈ ਸਹਾਰਾ? ਜਾਈਏ ਜਿੱਥੇ? ਕੋਈ ਸਹਾਰਾ ਨਹੀਂ ਦਿੰਦੇ। ਜੇ ਕੁਛ ਦੇਣ ਤੇ ਅਸੀਂ ਚਲੇ ਜਾਈਏ ਉੱਥੇ ਜਾ ਕੇ, ਅਸੀਂ ਆਪਦੇ ਰਿਸ਼ਤੇਦਾਰਾਂ ਦੇ ਹੀ ਜਾਣਾ। ਉਹਨਾਂ ਕੋਲ।
ਅੱਗੇ ਵੀ ਨੁਕਸਾਨ ਹੋਇਆ?
ਬਹੁਤ, ਅੱਗੇ ਵੀ ਬਹੁਤ ਹੋਇਆ, ਪਿਛਲੇ ਪਾਣੀ 'ਚ ਵੀ। ਕੁਛ ਨਹੀਂ ਰਿਹਾ, ਘਰਾਂ 'ਚ ਵੜ ਗਿਆ ਸੀ, ਅੰਦਰਾਂ 'ਚ। ਕੁਛ ਨਹੀਂ ਮਿਲਿਆ ਸਾਨੂੰ।
ਕੁਛ ਨਹੀਂ ਮਿਲਿਆ। ਤੁਸੀਂ ਘਰ ਦੇ ਨੌਜਵਾਨ ਜੀ ਹੋ, ਇਹ ਜਦੋਂ ਇਹੋ ਜਿਹੇ ਮੰਜ਼ਰ ਹੁੰਦੇ ਆ, ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਤੇ ਕਿਤੇ ਪਰਹੇਜ਼ ਨਹੀਂ ਕਰਦੇ ਵੀ ਇੱਥੇ ਤਾਂ ਪਾਣੀ ਆ ਜਾਂਦਾ ਹੈ ਹਰ ਸਾਲ?
ਹਾਂਜੀ, ਪਰਹੇਜ਼ ਕੀ ਕਰਨਾ, ਹੁਣ ਵਿਆਹ ਸ਼ਾਦੀਆਂ ਤਾਂ ਹੋਣੀਆਂ ਹੀ ਆ, ਇੱਥੇ ਸਾਰਾ ਕੁਛ ਹੀ ਹੋਣਾ ਵਾ। ਦੇਖੋ, ਪਾਣੀ ਤਾਂ ਹਰ ਸਾਲ ਆਉਂਦਾ ਹੀ ਆਉਂਦਾ ਆ ਇੱਥੇ, ਮੁਸ਼ਕਲਾਂ ਬਹੁਤ ਹੋ ਜਾਂਦੀਆਂ ਵਾ। ਕਣਕ ਆ ਉਹ ਵੱਢੀ ਦੀ ਆ, ਸਾਲ ਬਾਅਦ ਪਾਣੀ ਆ ਜਾਂਦਾ ਵਾ। ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਸਾਨੂੰ ਕਰਨਾ ਪੈਂਦਾ ਵਾ ਇੱਥੇ। ਹਾਂਜੀ।
ਤੇ ਜਿਹੜੇ ਬੱਚੇ ਨੇ ਉਹ ਪੜ੍ਹਨ ਨਹੀਂ ਜਾ ਰਹੇ ਫਿਰ?
ਹਾਂਜੀ, ਬੱਚਿਆਂ ਨੇ ਫਿਰ ਕੀ ਪੜ੍ਹਨਾ ਇੰਨੇ ਪਾਣੀ ਦੇ ਵਿੱਚ, ਬੱਚੇ ਵੀ ਨਹੀਂ ਪੜ੍ਹਦੇ ਗੇ, ਫਿਰ ਉਹਨਾਂ ਦੇ ਵੀ ਜਿਹੜਾ ਖਰਾਬ ਹੁੰਦੀ ਆ ਪੜ੍ਹਾਈ ਬਹੁਤ ਜ਼ਿਆਦਾ, ਪੜ੍ਹਨ ਤੋਂ ਵਾਂਝੇ ਰਹਿ ਜਾਂਦੇ ਆ। ਮਹੀਨੇ 2 ਮਹੀਨੇ ਤਾਂ ਪੜ੍ਹਾਈ ਬਹੁਤ ਜ਼ਿਆਦਾ ਉਹਨਾਂ ਦੀ ਖਰਾਬ ਹੁੰਦੀ ਆ ਬੱਚਿਆਂ ਦੀ।
ਹੁਣ ਜਦੋਂ ਘਰ ਦੇ ਮਰਦ ਬਾਹਰ ਗਏ ਨੇ ਕੰਮ ਲਈ ਤੇ ਜਦੋਂ ਵਾਪਸ ਆਉਣਾ ਹੈ, ਡਰ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਜੇ ਪਾਣੀ ਚੜ੍ਹ ਗਿਆ ਤਾਂ?
ਹਾਂਜੀ, ਡਰ ਤਾਂ ਲੱਗਦਾ ਹੀ ਆ, ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ ਪਾਣੀ ਦੇ ਵੀ ਕਿੰਨਾ ਜ਼ਿਆਦਾ ਪਾਣੀ ਆ, ਹਜੇ ਵੀ ਸੰਭਾਵਨਾ ਵਾ ਕਿ ਪਾਣੀ ਹੋਰ ਵੀ ਜ਼ਿਆਦਾ ਆ ਸਕਦਾ ਵਾ। ਅਸੀਂ ਤਾਂ ਦੇਖੋ ਚਾਰ ਚੁਫੇਰੇ ਜਿਹੜੀਆਂ ਵੱਟਾਂ ਵੀ ਮਾਰੀਆਂ ਹੋਈਆਂ ਨੇ ਵੀ ਪਾਣੀ ਘਰ ਦੇ ਅੰਦਰ ਨਾ ਆ ਸਕੇ। ਹਾਂਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਇਹ ਵੱਟਾਂ ਮਾਫਕ ਨੇ ਵੀ ਘਰ ਦੇ ਅੰਦਰ ਜੇ ਕੱਲ ਪਾਣੀ ਆ ਗਿਆ ਫਿਰ ਕਿੱਦਾਂ ਜ਼ਿੰਦਗੀ ਨਿਕਲੂ?
ਹਾਂਜੀ, ਨਹੀਂ, ਮਾਫਕ ਤਾਂ ਨਹੀਂ ਗੀਆਂ, ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਜਾਰੀ ਹੈ ਸਾਡੀ ਵੀ ਚੱਲ ਨਾ ਹੀ ਆਵੇ, ਪਰ ਹੋ ਸਕਦਾ ਜੇ ਹੋਰ ਪਾਣੀ ਵੱਧ ਗਿਆ ਫਿਰ ਘਰੇ ਵੀ ਆ ਸਕਦਾ ਵਾ, ਫਿਰ ਹੋ ਸਕਦਾ ਸਾਨੂੰ ਉੱਤੇ ਵੀ ਕੋਠੇ ਤੇ ਵੀ ਸਹਾਰਾ ਲੈਣਾ ਪਵੇ।
ਪਹਿਲਾਂ ਵੀ ਦੇਖਦੇ ਰਹੇ ਹੋ?
ਹਾਂਜੀ, ਪਹਿਲਾਂ ਵੀ ਮੈਂ ਇੱਥੇ, ਮੈਨੂੰ 12 ਸਾਲ ਹੋ ਗਏ ਨੇ ਇੱਥੇ ਆਈ ਨੂੰ।
ਕੋਠੇ ਤੇ ਵੀ?
ਹਾਂਜੀ, ਨਹੀਂ, ਕੋਠੇ ਤੇ ਨਹੀਂ ਅਸੀਂ ਕਦੇ ਚੜ੍ਹੇ ਗਏ। ਉਦੋਂ ਪਿਛਲੀ ਵਾਰ ਪਾਣੀ ਆਇਆ ਸੀ, ਉਦੋਂ ਅੰਦਰਾਂ ਦੇ ਵਿੱਚ ਵੀ ਸਾਡੇ ਪਾਣੀ ਆ ਚੁੱਕਿਆ ਸੀਗਾ। ਇਸ ਵਾਰੀ ਵੀ ਵਧਣ ਦੀ ਵੀ ਸੰਭਾਵਨਾ ਹੋ ਸਕਦੀ ਹੈ ਪਾਣੀ।
ਬਿਮਾਰੀਆਂ ਦਾ ਖਤਰਾ ਕਿੰਨਾ ਕੁ ਵੱਧ ਜਾਂਦਾ?
ਬਿਮਾਰੀਆਂ ਦਾ ਦੇਖੋ, ਇਹ ਪਾਣੀ ਸਾਰਾ ਇਸ ਘਰ ਦੇ ਆਸੇ-ਪਾਸੇ 6-6 7-7 ਫੁੱਟ ਪਾਣੀ ਆ। ਆਹ ਪਸ਼ੂ ਵੀ ਤੁਸੀਂ ਦੇਖੇ ਆ, ਪਰ ਤੂੜੀ ਗਿੱਲੀ ਹੋ ਗਈ ਆ, ਪਸ਼ੂਆਂ ਨੂੰ ਬਿਮਾਰੀਆਂ ਵੀ, ਪਲੱਸ ਇੱਥੇ ਵੀ ਹੁਣ ਸੱਪ ਕੋਈ ਇੱਕ ਤਰ੍ਹਾਂ ਦੀ ਕਿੱਦਾਂ ਦੇ ਜਿਹੜੇ ਹੈਗੇ ਆ ਉਹ ਆ ਸਕਦੇ ਆ। ਫਿਰ ਪਾਣੀ ਦੇ ਨਾਲ ਨਾਲ ਬਿਮਾਰੀਆਂ ਬਹੁਤ ਆਉਂਦੀਆਂ, ਔਰ ਜਦੋਂ ਪਾਣੀ ਚੜ੍ਹਿਆ ਠੀਕ ਆ, ਜਦੋਂ ਲਹਿੰਦਾ ਨਾ ਉਦੋਂ ਬਿਮਾਰੀਆਂ ਦਾ ਘਰ ਦੇ ਕੇ ਜਾਂਦਾ। ਉਦੋਂ ਬਹੁਤ ਵੱਡੀ ਪੱਧਰ ਤੇ ਬਿਮਾਰੀ ਫੈਲਦੀ ਆ, ਜਿਹਨੂੰ ਕੰਟਰੋਲ ਕਰਨਾ ਪਹਿਲਾਂ ਹੀ ਉਸ ਚੀਜ਼ ਨੂੰ ਮੈਨੇਜ ਕਰਨਾ ਚਾਹੀਦਾ ਵੀ ਅੱਜ ਪਾਣੀ ਹੈਗਾ ਤੇ ਅੱਜ ਤੋਂ 5 ਦਿਨ ਬਾਅਦ ਕੀ ਹੋਊਗਾ, ਉਹਦਾ ਇਲਾਜ ਪਹਿਲਾਂ ਹੀ ਜਿਹੜਾ ਆਪਾਂ ਨੂੰ ਸ਼ੁਰੂ ਕਰਨਾ ਚਾਹੀਦਾ।
ਤੁਸੀਂ ਕੀ ਮੰਨਦੇ ਹੋ, ਮੰਡ 'ਚ ਲੰਬੇ ਖੇਤਰ ਤੋਂ ਤੁਸੀਂ ਰਹਿੰਦੇ ਹੋ, ਇਹ ਜਿਹੜੀ ਸਮੱਸਿਆ ਆਂਦੀ ਹੈ ਇਹ ਹਰ ਵਾਰ ਹੀ ਆਉਂਦੀ ਹੈ, ਹਰ ਵਾਰ ਨੁਕਸਾਨ ਹੁੰਦਾ ਹੈ, ਹਰ ਵਾਰ ਮੁਆਵਜ਼ੇ ਦੀਆਂ ਗੱਲਾਂ ਹੁੰਦੀਆਂ, ਪਰ ਹੁੰਦਾ ਕੀ ਹੈ?
ਦੇਖੋ ਜੀ, ਇਹ ਅਣਗਹਿਲੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਵੱਡੀ ਆ, ਤੇ ਹਰ ਵਾਰੀ ਅਸੀਂ ਮੁਆਵਜ਼ਾ ਦੇਣ ਦੀ ਬਜਾਏ ਸਾਨੂੰ ਇੱਕੇ ਆਰੇ ਦਾ ਪੱਕਾ ਹੱਲ ਕਰਨਾ ਚਾਹੀਦਾ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮਾਨਯੋਗ ਨਵਤੇਜ ਸਿੰਘ ਚੀਮਾ ਜੀ ਸਾਬਕਾ MLA, ਇਹਨਾਂ ਨੇ ਪੁਲ ਦਿੱਤਾ। ਅੱਗੇ ਵਾਸਤੇ ਵੀ ਇਹਨਾਂ ਦੀ ਸੋਚ ਬੜੀ ਲੰਮੀ ਸੀ ਵੀ ਇਹਨੂੰ ਨਹਿਰੀ ਰੂਪ ਦੇ ਵਿੱਚ ਆਪਾਂ ਦਰਿਆ ਨੂੰ ਬਣਾਵਾਂਗੇ। ਜਿਹੜਾ ਇਹਨਾਂ ਦਾ ਹਰ ਵਾਰੀ ਜਿਹੜਾ ਸਰਕਾਰ ਦਾ ਵੀ ਪੈਸਾ ਵੇਸਟ ਹੁੰਦਾ ਤੇ ਇਹਨਾਂ ਲੋਕਾਂ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਇਹ ਲੋਕ ਉਹਨਾਂ ਦੀ ਮਜਬੂਰੀ ਬਣੀ ਖੜੀ ਆ, ਹੋਰ ਪਾਸੇ ਕੋਈ ਇਹਨਾਂ ਦਾ ਚਾਰਾ ਨਹੀਂ, ਗੁਜ਼ਾਰਾ ਚਾਰਾ ਕਿਤੇ ਨਹੀਂ ਗਾ, ਇੱਥੇ ਹੀ ਆ। ਹੁਣ ਇਹਨਾਂ ਦਾ ਪਾਣੀ ਆ ਗਿਆ, ਕੋਈ ਮੱਝ ਗਾਂ ਇੱਕ ਅੱਧੀ ਬਚਾ ਕੇ ਬਾਹਰ ਲੈ ਜਾਣਗੇ, ਉਹਦਾ ਦੁੱਧ ਪਾਣੀ ਵੇਚ ਕੇ ਆਪਣਾ ਗੁਜ਼ਾਰਾ ਕਰ ਸਕਦੇ ਆ। ਆਹ ਤੁਸੀਂ ਪਿੱਛੇ ਦੇਖਣ, ਇਹਨਾਂ ਦਾ ਘਰ ਦੇਖਣ ਨੂੰ ਜ਼ਰੂਰ ਪੱਕਾ ਵਾ, ਪਿੱਛੋਂ ਦੇ ਸੀਰਾਂ ਫੁੱਟ ਫੁੱਟ ਕੇ ਪਾਣੀ ਦੀਆਂ ਉਹ ਇਹਨਾਂ ਦੇ ਅੰਦਰਾਂ ਦੇ ਵਿੱਚ ਵੜੇ ਆ। ਇਹ ਬਾਹਰ ਬੈਠੇ ਰਾਤ ਵੀ ਇਹ ਲਗਭਗ ਬਾਹਰ ਹੀ ਬਹਿੰਦੇ ਆ। ਦੂਜਾ ਇੱਕ ਉੱਧਰੋਂ ਛੱਤ ਡਿੱਗਣ ਦਾ ਖਤਰਾ, ਤੀਜਾ ਬਾਹਰੋਂ ਜ਼ਹਿਰੀਲੇ ਜਾਨਵਰ ਜਿਹੜੇ ਆ ਉਹ ਪਾਣੀ ਦੇ ਉੱਤੋਂ ਚੜ੍ਹ ਚੜ੍ਹ ਕੇ ਇਹਨਾਂ ਨੂੰ ਆਉਂਦੇ ਆ, ਇਹ ਰਾਤ ਨੂੰ ਜਾਗ ਕੇ ਕੱਟਦੇ ਆ। ਇਹ ਤੇ ਰਾਤ ਦੀ ਜਿਹੜੀ ਬਿਜਲੀ ਆ ਉਹ ਵੀ ਇਸ ਕਰਕੇ ਜ਼ਿਆਦਾ ਨਹੀਂ ਛੱਡੀ ਜਾਂਦੀ ਵੀ ਜੇ ਕਿਤੇ ਕੋਈ ਕਰੰਟ ਆ ਗਿਆ, ਤਾਰ ਡਿੱਗ ਪਈ ਬਿਜਲੀ ਦੀ, ਤੇ ਸਾਰੇ ਹੀ ਫੈਲ ਕੇ ਜਿਹੜਾ ਕੋਈ ਬਚਾਅ ਹੋਣਾ ਉਹ ਵੀ ਨਹੀਂ ਹੋਣਾ। ਪਰ ਇਹ ਵਿਚਾਰੇ ਤੇ ਪਿਛਲਾ 23 ਦਾ ਹੀ ਨਹੀਂ ਅਜੇ ਉੱਠੇ ਗਏ। 2023 ਦੇ ਵਿੱਚ ਜਦੋਂ ਆਇਆ ਹੜ੍ਹ ਤੇ ਇੱਥੇ ਰੇਤਾ 5-5 ਫੁੱਟ ਹੋ ਗਈ, 6-6 ਫੁੱਟ ਹੋ ਗਈ। ਬੇਨਤੀਆਂ ਕੀਤੀਆਂ ਸਰਕਾਰ ਨੂੰ ਵੀ ਇਹ ਸਾਨੂੰ ਰੇਤਾ ਚੱਕ ਕੇ ਗੁਜ਼ਾਰਾ ਕਰ ਲੈਣ ਦਿਓ। ਉਹ ਕੀ ਕਰਦੇ, ਰੇਤਾ ਜੇ ਟਰਾਲੀ ਭਰ ਕੇ ਖੜਦੇ, ਅਗਲੇ ਪਾਸੇ ਜਾ ਕੇ ਇਹਨਾਂ ਨੂੰ ਪ੍ਰਸ਼ਾਸਨ ਘੇਰ ਲੈਂਦਾ ਹੈ। ਪਰ ਇਹਨਾਂ ਦੀ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਡੁੱਬ ਹੀ ਗਏ ਸੀ ਤੇ ਉਹ ਮਿੱਟੀ ਰੇਤਾ ਹੀ ਵੇਚ ਕੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲਦਾ, ਉੱਥੇ ਇਹਨਾਂ ਤੋਂ ਖਰੀਦ ਕੇ ਪਾ ਲੈਂਦੇ, ਇਹਨਾਂ ਤੋਂ ਗੁਜ਼ਾਰਾ ਚੱਲ ਜਾਂਦਾ। ਪਰ ਇਹ ਦੇਖੋ 23 ਦੇ ਅਜੇ ਤੱਕ ਮਸਾਂ ਹੋਏ ਸੈੱਟ। ਐਰਕਾ ਪਹਿਲੀ ਫਸਲ ਫੇਰ ਕੁਦਰਤੀ ਪਰਮਾਤਮਾ ਨੇ ਕਿਰਪਾ ਕੀਤੀ, ਇਹਨਾਂ ਨੂੰ ਆਸ ਹੋ ਗਈ, ਪਰ ਉਹ ਫੇਰ ਖਤਮ ਹੋ ਗਈ। ਜਿਹੜੇ ਚਾਰ ਪੈਸੇ ਕੋਲ ਸੀ ਉਹ ਚੁੱਕ ਕੇ ਲਾ ਲਏ ਆ। ਹੁਣ ਆੜ੍ਹਤੀਆਂ ਨੇ ਨਾ ਕਿ ਸ਼ਾਹੂਕਾਰਾਂ ਨੇ ਇਹਨਾਂ ਨੂੰ ਕੁਝ ਨਹੀਂ ਦੇਣਾ। ਇਹ ਬੱਤਰ।
ਸਰਕਾਰਾਂ ਦਾ, ਪ੍ਰਸ਼ਾਸਨ ਦਾ ਰੋਲ ਕੀ ਹੋਣਾ ਚਾਹੀਦਾ ਹੈ? ਹੁਣ ਤਾਂ ਪਾਣੀ ਚੜ੍ਹ ਗਿਆ, ਹੁਣ ਸਰਕਾਰ ਵੀ ਚੜੂਗੀ, ਪ੍ਰਸ਼ਾਸਨ ਵੀ ਆਊਗਾ। ਤੁਸੀਂ ਦੇਖਦੇ ਰਹੇ ਹੋ ਕਿ ਦਾਅਵੇ ਹੋਣਗੇ ਕਿ ਦਾਅਵੇ ਸੱਚ ਵੀ ਹੋਣਗੇ?
ਵੇਖੋ ਜੀ, ਦਾਅਵੇ ਮੈਨੂੰ ਤਾਂ ਕੋਈ ਸੱਚ ਨਹੀਂ ਲੱਗਦੇ, ਕਿਉਂਕਿ ਅੱਜ ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ, ਨਾ ਤਾਂ ਕੋਈ ਇੱਥੇ ਕੋਈ ਕੈਂਪ ਬਣਿਆ ਵਾ ਇੱਕ ਜਿੱਥੇ ਡਾਕਟਰਾਂ ਦੀ ਸਹੂਲਤ ਹੋਵੇ। ਰਾਤ ਬਰਾਤੇ ਵੀ ਕਿਸੇ ਨੂੰ ਲੋੜ ਪੈ ਸਕਦੀ ਆ, ਕੋਈ ਚਾਰ ਚੁਫੇਰੇ ਪਾਣੀ ਆ ਤੇ ਸੜਕਾਂ ਤੇ ਜਨਤਾ ਬੈਠੀ ਹੋਈ ਆ, ਉਹ ਜਿਹੜੀ ਮੌਕੇ ਤੇ ਨਾਲ ਦਵਾਈ ਮਿਲ ਸਕੇ। ਡੰਗਰ ਵਾ ਜਿਹੜੇ ਪਾਣੀ 'ਚ ਖਲੋਤੇ ਹੋਏ ਆ, ਉਹਨਾਂ ਨੂੰ ਕੋਈ ਅਭੀ ਨਭੀ ਹੋ ਸਕਦੀ ਆ, ਕੋਈ ਡੰਗਰ ਡਾਕਟਰ ਦੀ, ਕੋਈ ਵੈਟਰਨਰੀ ਡਾਕਟਰ ਦੀ ਕੋਈ ਡਿਊਟੀ ਲਾਈ ਜਾਵੇ ਇੱਥੇ।
ਹੋਰ ਉਹਨਾਂ ਨੂੰ ਤੂੜੀ ਘੱਲੀ ਜਾਵੇ, ਪੱਠੇ ਭੇਜੇ ਜਾਣ, ਖਲ ਭੇਜੀ ਜਾਵੇ। ਇਹਨਾਂ ਅਨੇਕਾਂ ਹੀ ਕੰਮ ਸਰਕਾਰ ਕਰ ਸਕਦੀ ਆ ਜੇ ਇਹਨਾਂ ਲਈ ਕਰਨਾ ਹੋਵੇ ਤਾਂ। ਪਰ ਸਰਕਾਰ ਹੱਲੇ ਤੱਕ ਤਾਂ ਮੇਰਾ ਖਿਆਲ ਪ੍ਰਸ਼ਾਸਨ ਅਧਿਕਾਰੀ ਵੀ ਸਭ ਸੁੱਤੇ ਪਏ ਆ। ਆਣ ਕੇ ਫੋਟੋ ਖਿੱਚ ਕੇ ਤੇ ਜਨਤਾ ਨੂੰ ਦਿਖਾ ਕੇ ਚੱਲ ਜਾਂਦੇ ਆ, ਪਰ ਦੇਖਣ ਚੱਲੇ ਕੁਛ ਨਹੀਂ ਹੋਇਆ ਮੇਰੇ ਹਿਸਾਬ ਨਾਲ। ਜਾਂ ਕਿ ਮੇਰਾ ਖਿਆਲ ਤੇ ਨਹੀਂਗਾ ਕਿ ਕੁਛ ਕਰਨ, ਤੇ ਜੇ ਕਰਨਾ ਹੁੰਦਾ ਤਾਂ ਅੱਜ ਨੂੰ ਕਰ ਦੇਣਾ ਸੀਗਾ। ਪਾਣੀ ਤੋਂ ਹੁਣ ਕੋਈ ਥਾਂ ਬਚਿਆ ਹੀ ਕੋਈ ਨਹੀਂਗਾ। ਵੱਡੇ ਬੰਨ੍ਹ ਨੂੰ ਪਾਣੀ ਜਾ ਲੱਗਾ ਜੀ, ਉਹ ਵੀ ਪਾਣੀ ਥੱਲਿਓਂ ਸੀਰਾਂ ਨਿਕਲਣ ਡਈਆਂ। ਇਹ ਨਾ ਹੋਵੇ ਕੋਈ ਪਾਣੀ ਪਿੱਛੋਂ ਜ਼ਿਆਦਾ ਆ ਜਾਏ ਤੇ ਇਹ ਤੋਂ ਵੱਡਾ ਹਾਦਸਾ ਵੀ ਵਾਪਰ ਸਕਦਾ ਕਿ ਜੇ ਪਾਣੀ ਵੱਡੇ ਬੰਨ੍ਹ ਨੂੰ ਕੋਈ ਨੁਕਸਾਨ ਹੋ ਗਿਆ ਤੇ ਅਨੇਕਾਂ ਫਸਲਾਂ ਜੋ ਸੁਲਤਾਨਪੁਰ ਲੋਧੀ ਤੱਕ ਫਿਰ ਤਾਂ ਪਾਣੀ ਜਾਊਗਾ। ਹੁਣ ਇਹ ਸਰਕਾਰ ਨੂੰ ਜਾਗਣਾ ਚਾਹੀਦਾ ਵਾ ਤੇ ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ। ਜੋ ਇਹਨਾਂ ਨੂੰ ਸਹੂਲਤ ਦੇ ਸਕਦੀ ਸਰਕਾਰ ਇਹਨਾਂ ਨੂੰ ਦੇਵੇ। ਮੈਂ ਤਾਂ ਧੰਨ ਦਾ ਜਿਗਰੇ ਇਹਨਾਂ ਦੇ, ਪਾਣੀ ਦੇ ਵਿੱਚ ਵੇਖੋ ਬੈਠੇ ਹੋਏ ਆ। ਆਇਆਂ ਤਾਂ ਵੀ ਕਿ ਕੋਈ ਆਏ ਆ, ਕੋਈ ਪਾਣੀ ਧਾਣੀ, ਕੋਈ ਚਾਹ ਪਾਣੀ ਪੁੱਛਣ ਦਾ ਆ ਹਰੇਕ ਨੂੰ। ਮੈਂ ਤਾਂ ਇਹਨਾਂ ਦੇ ਬੜੇ ਜਿਗਰੇ ਇਹਨਾਂ ਦੇ। ਸਰਕਾਰ ਇਹਨਾਂ ਨੂੰ ਕੋਈ ਨਾ ਕੁਝ ਇਹਨਾਂ ਨੂੰ ਮੁਆਵਜ਼ਾ ਅੱਗੇ ਵੀ ਦਿੱਤਾ 23 ਚ ਇਹਨਾਂ ਨੂੰ, ਹੁਣ ਹੀ ਦਿਲ ਖੋਲ ਕੇ ਇਹਨਾਂ ਨੂੰ ਮੁਆਵਜ਼ਾ ਫਸਲਾਂ ਮਿਲ ਜਵੇ ਤੇ ਚੱਲ ਕਿਸੇ ਨਾ ਕੋਈ ਲਵਾਈ, ਕੋਈ ਖਾਦ ਦਾ ਕੋਈ ਪੈਸਾ ਇਹਨਾਂ ਦੇ ਪੱਲੇ ਪੈ ਜਾਵੇ ਕੋਈ।
ਸੋ ਇੱਕ ਉਹ ਜ਼ਿੰਦਗੀ ਦੀ ਤੁਸੀਂ ਤਸਵੀਰ ਦੇਖੀ ਹੈ ਜੋ ਕਿ ਹਰ ਵੇਲੇ ਕਿਤੇ ਨਾ ਕਿਤੇ ਖਤਰੇ ਦੇ ਵਿੱਚ ਹੈ, ਪਰ ਹਰ ਵੇਲੇ ਇੱਕ ਉਮੀਦ ਵੀ ਹੈ ਔਰ ਉਹ ਉਮੀਦ ਹੈ ਕਿ ਇਹ ਕੁਦਰਤੀ ਕਰੋਪੀ ਘਟੇਗੀ, ਪਾਣੀ ਘਟੇਗਾ, ਇਹ ਆਪਣੀ ਜ਼ਿੰਦਗੀ 'ਚ ਵਾਪਸ ਆਣਗੇ। ਪਰ ਇੱਕ ਮੰਗ ਜ਼ੋਰਦਾਰ ਢੰਗ ਨਾਲ ਸਾਹਮਣੇ ਹੈ ਕਿ ਇਹ ਤਾਂ ਹੀ ਸੰਭਵ ਹੈ ਜੇ ਸਰਕਾਰਾਂ, ਪ੍ਰਸ਼ਾਸਨ ਤੇ ਸਮਾਜ ਸੇਵੀ ਸੰਸਥਾਵਾਂ ਰਲ ਕੇ ਇਹਨਾਂ ਦੀ ਬਾਂਹ ਫੜਨ, ਇਹਨਾਂ ਦੀ ਮੁਸ਼ਕਲ ਨੂੰ ਸਮਝਣ ਅਤੇ ਇਹ ਵੀ ਲੋਕ ਜਿਹੜੇ ਨੇ ਇਸ ਡਰ ਦੀ ਜ਼ਿੰਦਗੀ ਤੋਂ ਆਜ਼ਾਦੀ ਪਾ ਕੇ ਇੱਕ ਆਮ ਸਕੂਨ ਦੀ ਜ਼ਿੰਦਗੀ 'ਚ ਆਪਣੇ ਆਪ ਨੂੰ ਵਾਪਸ ਕਰ ਸਕਣ। Kapurthala ਤੋਂ ਕੈਮਰਾਮੈਨ ਬਲਵਿੰਦਰ ਦੇ ਨਾਲ ਸੰਦੀਪ ਓਬਰੋਏ, News18 network, Kapurthala.